ਵਿਚਲੀ ਸਰਦਾਰੀ। ਦਿਨ ਖੁਸ਼ੀਆਂ ਭਰਿਆ ਸੀ ਜਿਸ ਦਿਨ ਪੈਰ canada ਪਾਇਆ। ਹਫ਼ਤੇ ਵਿੱਚ ਨੂੰਹ ਪੁੱਤ ਨੇ ਰਿਸ਼ਤੇਦਾਰਾਂ ਨਾਲ ਮਿਲਾਇਆ। ਬਾਪੂ ਤੇ ਬੇਬੇ ਦੀ ਹੋਈ ਰੱਜਵੀਂ ਖਾਤਰਦਾਰੀ। ਆ ਗਏ canada ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਅਗਲੇ ਅੱਠਵੇਂ ਦਿਨ ਪੁੱਤ ਕਹਿੰਦਾ, ਥੋਡੀ ਨੂੰਹ ਨੂੰ ਕੰਮ ਤੇ ਲਾਉਣਾ, ਬੇਬੇ ਘਰ ਵਿਹਲੀ ਐ, ਇਹਨੂੰ ਡਾਇਪਰ ਲਾਉਣ ਸਿਖਾਉਣਾ। ਹੁਣ ਦਾਦੀ ਪੋਤਿਆਂ ਨੂੰ ਸਾਂਭੂ ਘਰੇ ਦਿਹਾੜੀ ਸਾਰੀ। ਆ ਗਏ canada ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਮੂੰਹ ਨ੍ਹੇਰੇ ਤੁਰ ਜਾਂਦੇ, ਰੱਖ ਕੇ ਡਾਇਪਰ ਬੈਗ ਸਰ੍ਹਾਣੇ, ਰੋਟੀ ਟੁੱਕ ਕਰ ਬਚਨੋ, ਨਾਲੇ ਦਿਨ ਭਰ ਸਾਂਭ ਨਿਆਣੇ। ਆਉਂਦਿਆਂ ਨੂੰ ਚਾਹ ਪਾਣੀ, ਤੱਤੀ ਕਰ ਰੋਟੀ ਤਰਕਾਰੀ। ਆ ਗਏ canada ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਫਿਰ ਸਰਬਣ ਪੁੱਤ ਕਹਿੰਦਾ, ਬਾਪੂ ਤੈਥੋਂ ਕਾਹਦਾ ਪਰਦਾ, ਹਰ ਬੰਦਾ ਕੰਮ ਕਰਦਾ, ਇੱਥੇ ਕੰਮ ਬਿਨਾਂ ਨਹੀਂ ਸਰਦਾ। ਇੱਕ ਕਿਸ਼ਤਾਂ ਘਰਾਂ ਦੀਆਂ, ਦੂਜੇ ਬਿੱਲ ਬੱਤੀਆਂ ਮੱਤ ਮਾਰੀ। ਆ ਗਏ canada ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਸੀ 15 ਵਰ੍ਹਿਆਂ ਤੋਂ ਮੇਰੀ ਹਲ ਦੀ ਕਿੱਲੀ ਛੱਡੀ, ਚੱਕ ਬੈਗ ਤੇ ਆਥਣ ਨੂੰ ਚੜ੍ਹ ਜਾਂ ਡਾਊਨ ਟਾਊਨ ਦੀ ਗੱਡੀ। ਹੁਣ ਝਾੜੂ ਫੇਰ ਰਹੀ ਅੱਧੀ ਰਾਤੀਂ ਧੌਲੀ ਦਾੜ੍ਹੀ। ਆ ਗਏ canada ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਜਦ ਨੂੰਹ ਨੇ ਭਰਾ ਆਪਣਾ ਪਿੰਡੋਂ ਪੜ੍ਹਨ ਲਈ ਮੰਗਵਾਇਆ, ਬਾਪੂ ਤੇ ਬੇਬੇ ਦਾ ਮੰਜਾ ਬੇਸਮੈਂਟ ਵਿੱਚ ਲਾਹਿਆ ਹੈ। ਬੁੱਢਿਆਂ ਹੱਡਾਂ ਨੂੰ ਰਹਿੰਦੀ ਚੜ੍ਹੀ ਹਮੇਸ਼ਾ ਠਾਰੀ। ਆ ਗਏ canada ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਬੁੱਕਲ ਵਿੱਚ ਲੈ ਜਿਸ ਦੇ ਰਿਹਾ ਮੈਂ ਮੂੰਹ 'ਚ ਬੁਰਕੀਆਂ ਪਾਉਂਦਾ, ਬੁੱਕਲ ਵਿੱਚ ਲੈ ਜਿਸ ਦੇ ਰਿਹਾ ਮੈਂ ਮੂੰਹ 'ਚ ਬੁਰਕੀਆਂ ਪਾਉਂਦਾ। ਕਹੇ ਟੇਬਲ ਤੇ ਬਹਿ ਕੇ ਥੋਨੂੰ ਲੰਚ ਨਹੀਂ ਕਰਨਾ ਆਉਂਦਾ। ਡਰ ਡਰ ਕੇ ਦਿਨ ਕੱਟਣੇ, ਦਾਤੇ ਖੇਡੀ ਖੇਡ ਨਿਆਰੀ। ਆ ਗਏ canada ਨੂੰ ਛੱਡ ਕੇ ਪਿੰਡ।